ਤੇ ਪਹੁੰਚੇ ਹੋ ਤੁਸੀਂ, ਕਿਉਂਕਿ ਇੱਕ ਸਭ ਨੂੰ ਹਸਾਉਣ ਵਾਲੀ ਸ਼ਖਸੀਅਤ ਅੱਜ ਸਾਨੂੰ ਵਿਛੋੜਾ ਦੇ ਕੇ।
ਭਾਜੀ, ਮੈਂ ਹੁਣੇ ਹੀ ਦੱਸਦਾ ਹਟਿਆ ਵੀ ਐਂ ਲੱਗਦਾ ਵੀ ਜਿੱਦਾਂ ਇੱਕ ਸਰੀਰ ਚੋਂ ਕੋਈ ਬਾਡੀ ਦਾ ਪਾਰਟ ਹੀ ਹੈ ਨਾ, ਬਾਡੀ ਦਾ ਪਾਰਟ ਵੀ ਉਹ ਜਿੱਦਾਂ ਹਾਰਟ ਹੋ ਗਿਆ, ਜਿੱਦਾਂ ਬ੍ਰੇਨ ਚੋਂ ਨਿਕਲ ਗਈ ਹੁੰਦੀ ਚੀਜ਼, ਜਾਂ ਹਾਰਟ ਦੇ ਵਿੱਚੋਂ ਕੋਈ ਬਾਡੀ ਦੇ ਵਿੱਚੋਂ ਕੋਈ ਚੀਜ਼ ਹੀ ਇਹੋ ਜਿਹੀ ਨਿਕਲ ਗਈ ਜਿਹਦੇ ਤੋਂ ਬਿਨਾਂ ਸਾਡੀ ਬਾਡੀ ਕੰਮ ਹੀ ਨਹੀਂ ਕਰਦੀ।
ਕਰ ਲਓ, ਬਾਅਦ ਚ ਹੋ ਜਾਣੀ। ਹੂੰ।
ਤੇ ਫੇਰ ਦੇਖੀਦਾ ਵੀ ਨਹੀਂ ਯਾਰ ਭੱਲਾ ਸਾਹਿਬ, ਨਹੀਂ ਯਾਰ, ਇੱਦਾਂ ਹੋ ਨਹੀਂ ਸਕਦਾ। ਫੇਰ ਸੋਚੀਦਾ ਯਾਰ ਵੀ ਨਹੀਂ,
ਭਾਵੁਕ ਹੋ।
ਪਰ ਨਹੀਂ ਯਾਰ, ਤਾਂ ਹੋਣਾ ਨਹੀਂ ਚਾਹੀਦਾ। ਪਿਆਰ ਤੇ ਮੇਰਾ ਫਿਲਮ ਹੀ ਭਾਈ ਨੇ ਬੜਾ ਕੀਤਾ। ਥਾਈਲੈਂਡ ਆਈ ਫਿਲਮ ਕੀਤੀ ਜਿੰਦ ਜਾਨ, ਬੜਾ ਭਾਜੀ ਨੇ ਸਾਨੂੰ ਭਾਈ ਨੇ ਕਹਿਣਾ ਯਾਰ ਤੂੰ ਸੰਗੇ ਇੱਦਾਂ ਲਾਈਨ ਬੋਲਦਾ। ਉਹ ਮੈਂ ਕਿਹਾ ਨਹੀਂ ਭਾਜੀ, ਇਹ ਰਾਈਮਾਂ ਰੂਮਾਂ ਜਿਹੜੀਆਂ ਯਾਰ ਤੁਹਾਡੇ ਆ ਯਾਰ, ਮੇਰਾ ਤਾਂ ਉੱਦਾਂ ਹੀ ਚੱਲਦਾ ਨਾ। ਕੀ ਕਹਿ ਸਕੀ ਯਾਰ, ਕੁਝ ਨਹੀਂ ਕਹਿ ਭੱਲਾ ਸਾਹਿਬ ਫਿਰ ਬਹੁਤ ਜਲਦੀ ਚਲਾ ਗਿਆ। ਰੱਬਾ, ਇਹ ਬਹੁਤ ਘਾਟਾ ਪਾਤਾ, ਸਾਡੀ ਇੰਡਸਟਰੀ ਸੁੰਨੀ ਹੋ ਗਈ। ਅੱਗੇ ਜਿੱਦਾਂ ਉਹ ਇੰਜਣ ਸੀ, ਅਸੀਂ ਤਾਂ ਡੱਬੇ ਸੀ ਯਾਰ, ਉਹਨਾਂ ਦੇ ਮਗਰ ਲੱਗ ਜਾਂਦੇ। ਜਾਂ ਸੀਨ ਕੋਈ ਉੱਦਾਂ ਦਾ, ਉਹਨਾਂ ਕਹਿਣਾ ਨਹੀਂ ਭੱਲਾ ਸਾਹਿਬ ਇਹਨੂੰ ਬਣਾਓ ਉੱਦਾਂ ਦਾ। ਆਹੋ ਯਾਰ ਕੋਈ ਗੱਲ ਨਹੀਂ, ਕਰਦੇ ਆ। ਉਹਨੇ ਨਹੀਂ ਇਹ ਨਹੀਂ ਯਾਰ, ਠਹਿਰੋ ਯਾਰ, ਡਾਇਰੈਕਟਰ ਨੂੰ ਉਹਨਾਂ ਨੇ ਉਹ ਰੁਕ ਜਾ ਯਾਰ, ਕਹਿਣਾ ਦੋ ਮਿੰਟ ਆਪਾਂ ਇਹਨੂੰ ਕਰ ਲਈਏ ਵੀ ਲੋਕਾਂ ਨੇ ਦੇਖਣਾ ਯਾਰ, ਲੋਕੀ ਆਪਾਂ ਨੂੰ ਗਾਲਾਂ ਨਾ ਕੱਢਣ। ਡੈਡੀਕੇਟ ਸੀ ਬਹੁਤ, ਮਤਲਬ ਕਿ ਜਦੋਂ ਸੀਨ ਤੇ ਬਹਿਣਾ ਭਾਈ ਨੇ ਸੈੱਟ ਤੇ ਵੀ ਰੌਣਕ ਲਾਉਣੀ ਪੂਰੀ, ਹੱਸਦੇ ਹਸਾਉਂਦੇ ਰਹਿਣਾ। ਨਹੀਂ ਉਹ ਨਹੀਂ ਤੇਰਾ ਵੀ ਮੈਂ ਕਰਦੇ ਗੱਲ ਸੀਗੀ, ਤੇਰਾ ਯਾਰ ਕੈਰੀ ਔਨ ਜੱਟਾ ਤੋਂ ਵਧੀਆ ਹੋ ਗਿਆ। ਮੈਂ ਕਿਹਾ ਹਾਂ ਭਾਜੀ, ਤੇ ਚਲੋ ਤੁਹਾਡਾ ਪਿਆਰ ਆ ਸਾਰਿਆਂ ਦਾ, ਪਰ
ਕਮੀ ਪੂਰੀ ਹੋਈ।
ਹੋ ਨਹੀਂ ਹੋ ਨਹੀਂ ਸਕਦੀ ਗੱਲ। ਮੈਂ ਸੱਚੀ ਭਾਈ ਨਾਲ ਬੜਾ ਪੁਆਇੰਟ ਟਾਈਮ ਸਪੈਂਡ ਕੀਤਾ। ਫਿਲਮਾਂ ਮੈਂ ਭਾਈ ਨਾਲ ਪੰਦਰਾਂ ਵੀਹ ਕੀਤੀਆਂ, ਪਰ ਮੈਂ ਟਾਈਮ ਬਹੁਤ ਜ਼ਿਆਦਾ ਸਪੈਂਡ ਕੀਤਾ ਭਾਈ।
ਕਿਹੜੀਆਂ ਗੱਲਾਂ ਉਹਨਾਂ ਦੀਆਂ ਯਾਦ ਆਉਂਦੀਆਂ?
ਬਸ ਆਹੀ ਉਹਨਾਂ ਨੇ ਕਦੇ ਉਹ ਨਹੀਂ ਯਾਰ ਤੁਸੀਂ ਸੁਣ ਕੀ ਬੋਲੀ ਜਾਂਦੇ ਯਾਰ ਸੰਗੇ, ਉਹ ਇੱਦਾਂ ਉਹ ਸਾਰੀ ਹੁਣ ਇੱਕ ਇੱਕ ਪਲ ਚੇਤੇ ਆਉਣ ਡਿਆ ਵੀ ਇਹਦੇ ਅਸੀਂ ਇਕੱਠੇ ਰਹਿੰਦੇ ਆ। ਕੈਰੀ ਔਨ ਜੱਟਾ, ਜਦੋਂ ਕੈਰੀ ਔਨ ਜੱਟਾ ਥ੍ਰੀ ਤੇ ਯੂਕੇ ਸ਼ੂਟ ਕਰ ਰਹੇ ਸੀ ਤੇ ਗਿੱਪੀ ਭਾਈ ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਲੇਟ ਬੁਲਾਇਆ ਤੇ ਕਹਿੰਦੇ ਜਦੋਂ ਮੈਂ ਗਿਆ ਤੇ ਸੰਗੇ ਯਾਰ ਤੇਰਾ ਤੈਨੂੰ ਯਾਰ ਮਿਸ ਕਰਦੇ ਯਾਰ, ਤੇਰੀ ਵਿੱਚ ਕਮੀ ਸੀਗੀ ਤੇ ਤੂੰ ਵੀ ਆ ਗਿਆ, ਲੈ ਹੁਣ ਆਪਣੀ ਕਮਲ ਫਿਲਮ ਕਹਿੰਦੇ ਕੰਪਲੀਟ ਹੋ ਗਈ।
ਹੂੰ।
ਇੱਦਾਂ ਬ੍ਰੇਕਫਾਸਟ ਕਰਦੇ ਕਰਦੇ ਤੇ ਮੇਰੇ ਨਾਲ ਗੱਲਾਂ ਕਰਨੀਆਂ। ਮੈਂ ਕਹਿਣਾ ਭਾਜੀ ਚਲੋ ਯਾਰ ਲੇਟ ਹੋ ਗਿਆ, ਤੁਹਾਡੀ ਮੈਂ ਪੂਣੀ ਕਰਾਵਾਂ। ਉਹ ਕਹਿੰਦੇ ਕੋਈ ਗੱਲ ਨਹੀਂ ਯਾਰ ਕਰਾ ਲੈਂਦੇ ਹਾਂ, ਤੁਸੀਂ ਸਾਨੂੰ ਕਾਹਲੀ ਬਹੁਤ ਪਾ ਲੈਂਦੇ, ਬ੍ਰੇਕਫਾਸਟ ਵੀ ਨਹੀਂ ਕਰ ਦਿੰਦੇ। ਮੈਂ ਕਿਹਾ ਭਾਜੀ ਕੋਈ ਗੱਲ ਨਹੀਂ। ਤੇ ਬੜਾ ਭਾਜੀ ਨਾ ਮੇਰੇ ਇਹੋ ਜਿਹੇ ਸੀਗੇ, ਮੈਂ ਥਾਈਲੈਂਡ ਤੋਂ ਨਾ ਅਸੀਂ ਦੋਨੇ, ਮੈਂ ਤਾਂ Jaswinder Bhalla ਭਾਜੀ, ਤੁਹਾਨੂੰ ਦੱਸ ਦਿੰਦਾ, ਅਸੀਂ ਕਾਹਲੀ ਕਾਹਲੀ ਹੋਟਲ ਚੋਂ ਨਿਕਲੇ, ਸਾਡੀ ਫਲਾਈਟ ਸੀ, ਯੂਕੇ ਜਾਣਾ ਸੀ।
ਹੂੰ ਹੂੰ
ਤੇ ਭਾਜੀ ਨੇ ਫਟਾਫਟ ਉਹ ਉੱਥੋਂ ਬ੍ਰੇਕਫਾਸਟ ਨਹੀਂ ਕੀਤਾ, ਕਹਿੰਦੇ ਯਾਰ ਮੈਂ ਤਾਂ ਬ੍ਰੇਕਫਾਸਟ ਨਹੀਂ, ਫਟਾਫਟ ਬ੍ਰੈਡ ਬਰੂਡ ਜਿਹਾ ਚੱਕਿਆ, ਬੇਗਲ ਬੂਗਲ ਜਿਹਾ ਉਹ ਲੈ ਕੇ ਆਏ ਤੇ ਭਾਜੀ ਨੇ ਗੱਡੀ 'ਚ ਬੈਠ ਕੇ ਜਦੋਂ ਨਾ ਖਾ ਲਿਆ। ਤੇ ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਉਹ ਮੈਨੂੰ ਬੜਾ ਮੈਨੂੰ ਮੈਨੂੰ ਮਿਸ ਮੈਂ ਮਿਸ ਕਰਦਾ। ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਭਾਜੀ ਆਹ ਖਾ ਖੂ ਲਿਆ? ਉਹ ਮੈਂ ਕਿਹਾ ਭਾਜੀ ਤੁਸੀਂ ਇੱਕ ਟੀਕਾ ਜਿਹਾ ਲਾਉਂਦੇ ਹੁੰਦੇ ਸੀ ਉਹ ਇਨਸੂਲਿਨ ਦਾ।
ਹੂੰ ਹਾਂਜੀ।
ਉਹ ਕਹਿੰਦੇ ਮੈਨੂੰ ਗਾਲ ਕੱਢ ਕੇ, ਕਹਿੰਦਾ ਉਹ ਸਾਲਿਆ ਚੰਗਾ ਹੋ ਗਿਆ ਚੇਤਾ ਕਰਾਤਾ। ਉਹ ਮੈਨੂੰ ਜੱਫੀ ਪਾਈ ਤੇ ਇੰਜੈਕਸ਼ਨ ਲਾਇਆ, ਕਹਿੰਦਾ ਯਾਰ ਸੰਗੇ ਸੰਗੇ ਵੀਰੇ thank you ਯਾਰ, ਤੁਸੀਂ ਮੇਰਾ ਇੰਨਾ ਖਿਆਲ ਕਰ ਆਹ ਕਮਾਲ ਸੀਗਾ, ਰੱਬ ਬੰਦਾ
ਨਾ ਪੂਰਾ ਹੋਣ ਵਾਲਾ ਘਾਟਾ ਵਾ। ਜਦੋਂ ਅਸੀਂ ਸ਼ੋਕ ਸੁਣਿਆ ਸੁਬਾਹ ਸੁਬਾਹ, ਸਾਰੇ ਜਣੇ ਯਾਨੀ ਕਿ ਸ਼ੌਕ ਹੋਏ ਆ।
ਨਾ ਨਾ ਜੀ, ਇੰਡਸਟਰੀ ਸੁੰਨੀ ਹੋ ਗਈ ਬਾਬਾ ਜੀ। ਉਹ ਜੋ ਭੱਲਾ ਸਾਹਿਬ ਦਾ ਕਰੈਕਟਰ ਹੁੰਦਾ ਸੀ, ਉਹਨਾਂ ਦੇ ਵਿੱਚ ਹੀ ਹਾਸੇ ਪਾਉਣੇ, ਪਿੱਛੇ ਉੱਚੀ ਲਾਊਡ ਵੀ ਪਾਉਣਾ, ਹਾਸੇ ਵੀ ਪਾਉਣੇ, ਸੀਰੀਅਸ ਵੀ ਕਰਨਾ, ਉਹ ਇੱਕੋ ਹੀ one of the army Bhalla Sahib.
ਹੂੰ
Bhalla Sahib ਤੁਹਾਨੂੰ ਜ਼ਰੂਰ ਲਵ you ਯਾਰ, ਨਹੀਂ ਜਾਣਾ ਚਾਹੀਦਾ ਤੁਹਾਨੂੰ ਯਾਰ ਜੀ, ਹਜੇ ਵੀ ਬੜਾ ਕੁਝ ਕਰਨਾ ਹੈ।
Sangha ਭਾਜੀ, ਪੁਖਰਾਜ ਲਈ ਕੋਈ ਸੋਚ ਰਹੀ ਹੈ ਇੰਡਸਟਰੀ?
ਹਾਂਜੀ, ਮੈਂ ਮੈਂ ਭਾਈ ਮੈਂ ਭੱਲਾ ਸਾਹਿਬ ਪੁਖਰਾਜ ਨਾਲ ਯਾਰ ਫਿਲਮ ਕੀਤੀ, ਤੇਰੀਆਂ ਮੇਰੀਆਂ ਹੇਰਾ ਫੇਰੀਆਂ। ਉਹ ਮੈਨੂੰ ਕਹਿੰਦੇ ਯਾਰ ਆਪਣੇ ਬੱਚੇ ਦੀ ਫਿਲਮ ਹੈ ਸੰਗੇ। ਮੈਂ ਕਿਹਾ ਭਾਜੀ ਕਮਾਲ ਕਰਦੇ, ਪੂਰਾ ਸੀਨ ਕਰ ਦਿੰਦੇ ਠੰਡ ਦੇ ਵਿੱਚ ਪੂਰਾ, ਮਤਲਬ ਕਿ ਉਹ ਕਹਿਣਾ ਯਾਰ ਸੀਨ ਕਰ ਲਓ ਯਾਰ, ਕੀ ਕਰ ਕੀ ਯਾਰ ਪੜ੍ਹ ਲਓ ਯਾਰ, ਕਰ ਲਓ ਯਾਰ, ਇੱਦਾਂ ਨਾ ਕਰੋ ਯਾਰ। ਬੜਾ ਪੁਖਰਾਜ ਨੂੰ ਬੂਸਟ ਅਪ ਕਿੰਨਾ ਕਰ ਦਿੰਦੇ ਆ। ਪੁਖਰਾਜ ਆਪ ਵੀ ਵਧੀਆ ਆਰਟਿਸਟ ਹੈ, ਪਰ ਉਹਨਾਂ ਨੇ ਅੱਜ ਬੜੀਆਂ ਫਿਲਮਾਂ ਕੀਤੀਆਂ।
ਜੀ। ਜੀ।
ਪੁਖਰਾਜ ਨੂੰ ਨੈਚੁਰਲੀ ਹੈ। ਚਲੋ ਹੁਣ ਪਰਮਾਤਮਾ ਨੇ ਭੱਲਾ ਸਾਹਿਬ ਦੇ ਸਾਹ ਹੀ ਇੰਨੇ ਕੁ ਲੈ ਕੇ ਕੀ ਕੀਤਾ, ਜ਼ੋਰ ਨਹੀਂ ਚੱਲਦਾ ਭਾਈ, ਕੀ ਜ਼ੋਰ ਗਰੀਬਾਂ ਦਾ ਹਨਾ।
ਜੀ।
ਉਹੀ ਬੰਦੇ ਗਰੀਬ ਆ, ਸਾਡੇ ਨਾਲ ਘਾਟਾ, ਇਹ ਸਾਰੀ ਜ਼ਿੰਦਗੀ ਦਾ ਘਾਟਾ ਭਾਈ।
ਜੀ। ਬਿਲਕੁਲ।
ਹੁਣ ਜਦੋਂ ਕੋਈ ਫਿਲਮ ਦੇਖਦੇ ਆ, ਮੇਰਾ ਇੱਕ ਬੜਾ ਵਾਇਰਲ ਹੋਣ ਡਈ ਸੀ ਇੱਕ ਮੈਨੂੰ ਵੀਡੀਓ, ਉਹ ਮੈਂ ਦੇਖੀ ਆ, ਨਾਲੇ ਮੈਂ ਮੇਰਾ ਮਨ ਬਈ ਯਾਰ ਯਾਰ ਇਹ ਬੰਦੇ ਨੇ ਮੁੜ ਕੇ ਆਉਣਾ, ਭੱਲਾ ਸਾਹਿਬ ਨਹੀਂ ਆ ਸਕਦੇ, ਭੱਲਾ ਸਾਹਿਬ।
ਸੰਘਾ ਸਰ, ਅੱਜ ਉਹਨਾਂ ਦੇ ਨਾਲ ਬਿਤਾਇਆ ਹੋਇਆ ਕਿਹੜਾ ਲਮਹਾ ਤੁਹਾਨੂੰ ਯਾਦ ਆ ਰਿਹਾ? ਕਿਹੜੀ ਚੀਜ਼ ਤੁਹਾਡੀ ਉਹਨਾਂ ਦੇ ਨਾਲ ਸਭ ਤੋਂ ਵੱਧ ਯਾਦਗਾਰ ਹੈ?
ਮੈਂ ਹੁਣੇ ਹੀ ਦੱਸਿਆ ਜੀ, ਜਦੋਂ ਭਾਈ ਹੋਟਲ ਚੋਂ ਨਿਕਲੇ ਕਾਹਲੀ ਕਾਹਲੀ, ਤੇ ਮੈਂ ਉਹਨਾਂ ਨੂੰ ਕਹਿਣਾ, ਮੈਂ ਕਹਿਣਾ ਭਾਈ, ਉਹ ਕਹਿੰਦਾ ਯਾਰ ਮੈਂ ਬ੍ਰੇਕਫਾਸਟ ਨਹੀਂ ਕੀਤਾ, ਬ੍ਰੇਕਫਾਸਟ ਫਟਾਫਟ ਪੈਕ ਕੀਤਾ ਫਟਾਫਟ।
ਹਾਂ।
ਮੈਂ ਕਿਹਾ ਭਾਜੀ ਹੁਣ ਗੱਡੀ 'ਚ ਨਾ ਆਪਣੀ ਫਲਾਈਟ ਲੰਘ ਜਾਣੀ ਆ, ਫੇਰ ਆਪਾਂ ਦੇਖਾਂਗੇ ਤਾਂ। ਕਹਿੰਦੇ ਯਾਰ ਚੱਲ ਚੱਲ ਛੋਟੇ ਵੀਰ ਚੱਲ। ਉਹ ਫਟਾਫਟ ਬ੍ਰੇਕਫਾਸਟ ਜਾਂ ਬੱਚੇ ਗੱਡੀ 'ਚ ਪਾਇਆ, ਗੱਡੀਆਂ 'ਚ ਬਹਿ ਗਏ। ਉਹ ਨਾਲ ਹੀ ਜਦੋਂ ਅਸੀਂ ਖਾ ਖੂ ਕਹਿੰਦੇ, ਉਹ ਮੈਨੂੰ ਚੇਤਾ ਆਇਆ, ਮੈਂ ਅਸੀਂ ਰਹਿੰਦੇ ਉੱਥੇ ਮਹੀਨਾ ਇਕੱਠੇ ਰਹੇ ਥਾਈਲੈਂਡ, ਜਿੰਦ ਜਾਨ ਫਿਲਮ ਬਣ ਰਹੀ, ਸ਼ੂਟਿੰਗ ਤੇ ਗਏ ਸੀ, ਰਾਜ ਵੀ ਜਵੰਦਾ ਭਾਜੀ ਵੀ ਨਾਲ, ਗਿੱਲ ਵੀ ਨਾਲ ਸੀਗਾ, ਇਹਨੇ ਡਾਇਲੋਗ ਲਿਖੇ, ਆ ਆਪਣਾ ਮੁੰਡਾ ਦੀਦਾਰ ਗਿੱਲ, ਤੇ ਇਕੱਠੇ ਸੀਗੇ। ਤੇ ਮੈਂ ਕਿਹਾ ਭਾਜੀ ਤੁਸੀਂ ਬ੍ਰੇਕਫਾਸਟ ਕਰ ਲਿਆ ਯਾਰ, ਤੁਸੀਂ ਤਾਂ ਯਾਰ ਇੱਕ ਉਹ ਇੰਜੈਕਸ਼ਨ ਜਿਹਾ ਲੈਂਦੇ ਹੁੰਦੇ ਆ ਹਨਾ।
ਹੂੰ
ਉਹ ਕਹਿੰਦੇ ਮੈਨੂੰ ਗਾਲ ਕੱਢ ਕੇ ਕਹਿੰਦੇ ਉਹ ਸੋਹਣਿਆ ਚੇਤਾ ਕਰਾਤਾ ਓਏ, ਮੈਨੂੰ ਜੱਫੀ ਪਾਈ ਯਾਰ। ਉਹ ਮੈਨੂੰ ਉਹ ਮੈਨੂੰ ਉਹਨਾਂ ਜੱਫੀ ਪਾ ਕੇ ਮੈਨੂੰ ਉਹਨੇ ਕਲਾਵੇ ਚ ਲਿਆ, ਕਹਿੰਦੇ ਯਾਰ ਚੰਗਾ ਹੋਇਆ ਯਾਰ ਤੂੰ ਮੈਨੂੰ ਯਾਦ ਕਰਾ ਤੇ ਬੜਾ ਬੜਾ ਇੰਜੋਏ ਕਰਦੇ। ਹੁਣ ਇਦਾਂ ਦੇ ਇਨਸੀਡੈਂਟ ਬਹੁਤ ਆ ਭਾਜੀ, ਕਿਤੇ ਕਿਹੜਾ ਕਿਹੜਾ ਤੁਹਾਨੂੰ ਇਨਸੀਡੈਂਟ ਦੱਸਾਂ, ਕਿੰਨਾ ਹੀ ਸਮਾਂ ਲੱਗ ਜਾਣਾ। ਸੋ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ, ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨੂੰ ਐਸੋ ਇਹੋ ਜਿਹੀ ਆਪਣੇ ਨਾ ਆਪਣੇ ਦਿਲ ਦੇ ਨਾਲ ਲਾ ਕੇ ਰੱਖੀ। ਔਰ ਮਹਾਨ।